ਸੋ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਅਸੀਂ ਬਰਗਾੜੀ ਪਹੁੰਚੇ ਹਾਂ ਜੀ, ਜਿੱਥੋਂ ਹਜ਼ਾਰ ਵਾਲੇ ਕਬੂਤਰ ਦੀ ਕਹਾਣੀ ਸਟਾਰਟ ਹੁੰਦੀ ਆ। ਸੋ ਬਾਬਾ ਜੀ ਜੰਟਾ, ਬੜੀ ਖੁਸ਼ੀ ਹੋਈ ਅੱਜ ਉਹਨਾਂ ਦੇ ਬੇਟੇ ਰਾਜਾ, ਰਾਜਾ ਨਾਂ ਹੈ ਜੀ ਆਪਣਾ, ਉਹਨਾਂ ਨੂੰ ਮਿਲ ਕੇ। ਨਾਲ ਹੀ ਸਾਡੇ ਬਜ਼ੁਰਗ ਖਿਡਾਰੀ ਸਰਦਾਰ ਨਛੱਤਰ ਸਿੰਘ ਹੈ ਜੀ, ਮੇਜਰ ਸਿੰਘ, ਮੇਜਰ ਸਿੰਘ ਜੀ। ਨਾਲ ਹੀ ਆਪਣੇ ਕੀ ਨਾਂ ਹੈ ਜੀ ਉਹਨਾਂ ਦਾ? ਨਛੱਤਰ ਸਿੰਘ। ਨਾਲ ਹੀ ਇੱਕ ਬਜ਼ੁਰਗ ਕੇਵਲ ਸਿੰਘ ਜੀ ਬੈਠੇ ਆ ਬਾਈ ਜੀ, ਇੱਕ ਹੋਰ ਬੈਠੇ ਆ ਪਰੇ, ਕੀ ਨਾਂ ਬਾਈ ਜੀ? ਵੀਰ ਸਿੰਘ ਬਾਈ ਜੀ। ਤੇ ਬਾਕੀ ਵੀ ਭਰਾ ਬੈਠੇ ਆ ਤੇ ਵੀਰ ਦੀ ਬਦੌਲਤ ਪਹੁੰਚੇ। ਕੀ ਨਾਂ ਆਪਣਾ? ਗੋਲਡੀ ਦੀ ਬਦੌਲਤ ਨਾ ਅੱਜ ਮਤਲਬ ਸਬੱਬ ਹੋਇਆ ਹਨਾ ਅੱਜ ਬਰਗਾੜੀ ਪਿੰਡ ਆਉਣ ਦਾ। ਤਾਂ ਪਹਿਲਾਂ ਵਾਲੀ ਜਿਹੜੀ ਆਪਾਂ ਗੱਲਬਾਤ ਹੈ, ਉਹ ਬਾਬਾ ਜੀ ਗੁਰਜੰਟ ਸਿੰਘ ਹਨਾ ਜੰਟਾ, ਉਹਨਾਂ ਦੇ ਬੇਟੇ ਨਾਲ ਹੀ ਗੱਲ ਕਰਦੇ ਆ ਹਨਾ। ਤੇ ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜਾ ਆਪਣੇ ਬਾਬਾ ਜੀ ਕਿਹੜੇ ਸੰਨ 'ਚ ਮੌਤ ਹੁੰਦੀ ਹੈ ਤੇ ਉਹਨਾਂ ਦੇ ਜਿਹੜੇ ਕਬੂਤਰ ਸੀ ਉਹ ਕੌਣ-ਕੌਣ ਬੰਦੇ ਲੈ ਗਏ?
ਉਹਨਾਂ ਦੀ ਮੌਤ 26 ਮਾਰਚ 1991 ਦੇ ਵਿੱਚ ਹੋਈ ਹੈ ਜੀ।
ਜੀ।
ਤੇ ਬਾਕੀ ਉਹਨਾਂ ਦੀ ਮੌਤ ਤੋਂ ਬਾਅਦ ਫਿਰ ਮੈਂ ਉਦੋਂ ਜੇ ਛੁੱਟੀ ਆ ਗਿਆ ਜੀ। ਉਹਨਾਂ ਸਾਰੇ ਜਿਹੜੇ ਫਾਰਮੈਲਿਟੀਆਂ ਪੂਰੀਆਂ ਕਰਕੇ ਮੈਂ ਜਾਣ ਤੋਂ ਪਹਿਲਾਂ ਪਹਿਲਾਂ ਵੀ ਸਾਰੇ ਅਸੀਂ ਸੁਨੇਹੇ ਲਾ ਤੇ ਸੀਗੇ।
ਜੀ।
ਇੱਕ ਦੂਜੇ ਨੂੰ। ਉਦੋਂ ਇੰਨਾ ਸੰਪਰਕ ਇਸ ਤਰ੍ਹਾਂ ਮੋਬਾਈਲਾਂ ਵਾਲਾ ਤਾਂ ਹੁੰਦਾ ਨਹੀਂ ਸੀਗਾ ਵੀ ਜਿੰਨੇ ਵੀ ਸੁਨੇਹੇ ਲੱਗੇ ਉਹਨਾਂ ਦੇ ਖਾਸ ਖਾਸ ਬੰਦਿਆਂ ਨੂੰ, ਵੀ ਜਿਹੜੇ ਬਾਜ਼ੀਆਂ ਛੱਡਣ ਵਾਲੇ ਸੀ, ਸ਼ੌਕੀਨ ਬੰਦੇ ਸੀਗੇ।
ਜੀ। ਜੀ।
ਵੀ ਅਸੀਂ ਕਿਹਾ ਵੀ ਸਾਰਿਆਂ ਨੂੰ ਚਲੋ ਵੀ ਪੰਜ ਪੰਜ ਕਬੂਤਰ ਦੇ ਦਿਆਂਗੇ।
ਜੀ।
ਤੇ ਉਹਨਾਂ ਦੇ ਵਿੱਚੋਂ ਕੁਝ ਪਿੰਡ ਦੇ ਸੀਗੇ।
ਜੀ।
ਇੱਕ ਦੋ ਘਰ, ਤੇ ਬਾਕੀ ਜਿਹੜੇ ਬਾਹਰ ਦੇ, ਘਰਾਂਗੇ ਵਾਲੇ ਨਿਹੰਗ ਹੋ ਗਏ।
ਜੀ।
ਗੁਲਜ਼ਾਰੇ ਕੇ ਹੋ ਗਏ, ਔਤਾਂ ਵਾਲੀ ਵਾਲੇ।
ਜੀ।
ਤੇ ਹੋਰ ਵੀ ਕਈ ਕਈ ਘਰ, ਗਿੱਦੀ ਕੇ, ਸੁੱਖਣ ਵਾਲੇ ਵਾਲੇ।
ਜੀ।
ਕਈ ਘਰ, ਕੋਈ ਦੋ, ਕੋਈ ਤਿੰਨ, ਜਿਹਨੂੰ ਜਿਹਨੂੰ ਜਿਵੇਂ ਜਿਵੇਂ ਪਛਾਣ ਸੀ ਕਬੂਤਰਾਂ ਦੀ, ਉਵੇਂ ਉਵੇਂ ਫਿਰ ਲੈ ਗਏ ਸੀ ਜੀ।
ਉਹ ਤੁਸੀਂ
ਕਈ ਘਰ ਸੀ ਸਾਡੇ ਕੋਲ, 100, 125 ਦੇ ਅੱਗੇ ਪਿੱਛੇ ਕਬੂਤਰ ਸੀਗਾ।
ਉਸ ਟਾਈਮ 125 ਆਪਣੇ ਕੋਲੇ ਕਬੂਤਰ ਸੀ। ਤੇ ਤੁਸੀਂ ਆਪਦੇ ਹੱਥ ਦੇ ਨਾਲ ਸਾਰਿਆਂ ਨੂੰ ਦੋ ਦੋ, ਚਾਰ ਚਾਰ ਕਬੂਤਰ ਦਿੱਤੇ ਆ।
ਬਿਲਕੁਲ, ਕਿਸੇ ਨੇ ਦੋ ਲੈ ਗਿਆ, ਕੋਈ ਪੰਜ ਲੈ ਗਿਆ। ਉਹ ਪੰਜ ਤੋਂ ਵੱਧ ਅਸੀਂ ਕਿਹਾ ਸੀ ਵੀ ਕਿਸੇ ਨੂੰ ਦੇਣੇ ਨਹੀਂ ਗੇ, ਵੀ ਵੱਧ ਤੋਂ ਵੱਧ ਲੋਕਾਂ ਨੂੰ ਚਲੇ ਜਾਣ।
ਜੀ, ਜੀ, ਜੀ। ਮੈਂ ਕਾਫੀ ਇੰਟਰਵਿਊ ਹੈ ਜਾਂ ਹੋਰ ਵੀ ਭਰਾਵਾਂ ਤੋਂ ਸੁਣਿਆ ਹੈ ਕਿ ਇਹ ਜਿਹੜਾ ਹਜ਼ਾਰ ਵਾਲਾ ਕਬੂਤਰ ਹੈ, ਬਾਬਾ ਜੀ ਤੋਂ ਮੁੱਲ ਲੈ ਗਏ ਸੀ। ਕੀ ਬਾਈ ਜੀ, ਉਹ ਕੀ ਕਹਾਣੀ ਹੈ ਜਿਹੜੀ ਉਹ ਕਬੂਤਰ ਵਾਲੀ ਕਹਾਣੀ ਹੈ?
ਉਹਦੇ ਬਾਰੇ ਜਿੰਨੀ ਕੁ ਡਿਟੇਲ ਮੈਨੂੰ ਪਤਾ ਜੀ।
ਜੀ।
ਇਹ ਵੈਰੋਕੇ ਗੁਰਨਾਮ ਤੇ ਹਰਨਾਮ ਦੋ ਭਰਾ ਸੀ ਜੌੜੇ।
ਜੀ।
ਤੇ ਉਹਨਾਂ ਦੀ ਭਾਣਜੀ ਦਾ ਰਿਸ਼ਤਾ ਸੀ ਸਾਡੇ ਪਿੰਡ ਕਰਾਇਆ ਸੀ ਮੇਰੇ ਪਾਪੇ ਨੇ।
ਜੀ।
ਤੇ ਉਸ ਕਰਕੇ ਵੀ ਥੋੜ੍ਹੀ ਨੇੜਤਾ ਰੱਖਦੇ ਸੀਗੇ ਉਹ।
ਜੀ।
ਤੇ ਉਹ ਸਾਡੇ ਉਦੋਂ ਬਲਦਾਂ ਨਾਲ ਕੰਮ ਹੁੰਦਾ ਸੀਗਾ ਜੀ। ਉਦੋਂ ਐਂ ਟਰੈਕਟਰ ਇੱਕਾ ਦੁੱਕਾ ਪਿੰਡ 'ਚ ਮਸਾਂ ਹੁੰਦਾ ਸੀ, ਜਦੋਂ ਕਿਰਾਏ ਤੇ ਕੰਮ ਕਰਾਉਂਦੇ ਸੀ, ਮਤਲਬ ਘੱਟ ਜ਼ਮੀਨਾਂ ਵਾਲੇ ਲੋਕ।
ਜੀ।
ਤੇ ਉਦੋਂ ਉਹ ਕੁਦਰਤੀ ਆਏ ਕਿਸੇ ਬਾਜੀ ਤੇ, ਤੇ ਨਰਮਾ ਸੀਲਣ ਵਾਲਾ ਸੀਗਾ।
ਜੀ।
ਤੇ ਸਾਡਾ ਇੱਕ ਬਲਦ ਮਰ ਗਿਆ ਸੀ ਤੇ ਉਹ ਜਦੋਂ ਪਤਾ ਲੱਗਿਆ ਉਹਨਾਂ ਨੂੰ ਤੇ ਉਹ ਕਹਿੰਦੇ ਵੀ ਯਾਰ ਜੰਟੇ, ਬਲਦ ਇੱਕ ਸਾਡਾ ਲਿਆ।
ਜੀ।
ਤੇ ਤੂੰ ਆਪਦਾ ਕੰਮ ਕਰ ਯਾਰ, ਸਾਡੇ ਕਿਹੜਾ ਕੋਈ ਇੰਨਾ ਜ਼ਿਆਦਾ ਵੀ ਕੰਮ ਹੈ ਹੁਣ, ਤੇ ਤੂੰ ਬਲਦ ਲਿਆ।
ਜੀ।
ਫਿਰ ਉਹ ਬਲਦ ਛੱਡ ਕੇ ਗਏ ਆ ਜਾਂ ਲੈ ਕੇ ਆਏ, ਇਸ ਗੱਲ ਦਾ ਮੈਨੂੰ ਪੂਰਾ ਚਿਹਨ ਚੱਕਰ 'ਚ ਨਹੀਂ ਆ ਰਿਹਾ।
ਜੀ।
ਤੇ ਉਹ ਬਲਦ ਉਹਨਾਂ ਨੇ ਦੇ ਦਿੱਤਾ ਸਾਨੂੰ।
ਜੀ।
ਬਲਦ ਤੋਂ ਬਾਅਦ ਉਹਨਾਂ ਨੇ ਜਾਂ ਜਿਵੇਂ ਸਮਝ ਲਓ ਵੀ ਤੁਸੀਂ ਵੀ ਉਹਨਾਂ ਨੂੰ ਹੋਊਗਾ ਵੀ ਆਪਾਂ ਕਬੂਤਰ ਮੰਗਾਂਗੇ ਜਾਂ ਕਿਵੇਂ ਕਰਾਂਗੇ।
ਜੀ।
ਫਿਰ ਉਹਨਾਂ ਨੇ ਉਹ ਕਬੂਤਰ ਮੰਗਿਆ ਸੀਗਾ। ਮੈਂ ਜਿੱਥੋਂ ਤੱਕ ਮੈਨੂੰ ਮਤਲਬ ਵੀ ਇਸ ਚੀਜ਼ ਦਾ ਵੀ ਥੋੜ੍ਹਾ ਬਹੁਤ ਸੁਣਿਆ ਮੈਂ।
ਜੀ।
ਤੇ ਫਿਰ ਉਹ ਕਬੂਤਰ ਉਸੇ ਏਵਜ ਦੇ ਵਿੱਚ ਹੀ ਉਹ ਮਤਲਬ ਕਬੂਤਰ ਲੈ ਕੇ ਗਏ ਸੀ ਉਹ, ਜਿਹੜਾ ਗਾਂਹ ਬਾਦਲ ਕੇ 1000 ਦਾ ਉਹ ਜ਼ਬਰਦਸਤੀ ਲੈ ਕੇ ਗਏ ਸੀ।
ਬਾਬਾ ਜੀ ਵੈਰੋਕੇ ਵਾਲਿਆਂ ਤੋਂ 1000 ਰੁਪਏ ਦਾ ਮੁੱਲ ਲੈ ਗਏ।
ਹਾਂਜੀ, ਹਾਂਜੀ।
ਜੀ।
ਕਬੂਤਰ ਸਾਡਾ ਸੀ, ਮਤਲਬ ਉਹ ਲੈ ਕੇ ਇੱਥੋਂ ਗਏ ਸੀਗੇ ਤੇ ਪਰ ਉੱਥੋਂ ਗਾਂਹ ਵਿਕਰੀ ਹੋਇਆ ਉਹ।
ਬਾਬਾ ਜੀ ਨੇ ਕਦੇ ਤੁਹਾਨੂੰ ਦੱਸਿਆ ਹੋਵੇ ਵੀ ਉਹ ਜਿਹੜਾ ਉਹਦਾ ਮਾਂ ਪਿਓ ਹੈ ਕਬੂਤਰ ਦਾ, 1000 ਵਾਲੇ ਦਾ, ਕਿੱਥੋਂ ਲਿਆਂਦੇ ਸੀ? ਕੋਈ ਸ਼ੌਕ ਰੱਖਦੇ ਸੀ ਮਾੜਾ ਮੋਟਾ ਤੁਸੀਂ ਕਿ ਨਹੀਂ ਰੱਖਦੇ ਸੀ?
ਨਹੀਂ, ਮੈਨੂੰ ਸ਼ੌਂਕ ਨਹੀਂ ਸੀਗਾ ਇੰਨਾ।
ਜੀ।
ਕਿਉਂਕਿ ਉਹਨਾਂ ਨੇ ਮੈਨੂੰ ਸ਼ੌਂਕ ਨਹੀਂ ਬਾਹਲਾ ਪੈਣ ਦਿੱਤਾ।
ਜੀ।
ਵੀ ਦਾਣਾ ਪਾਣੀ ਵੀ ਕਬੂਤਰਾਂ ਨੂੰ ਸਾਡੀ ਮਾਤਾ ਜੀ ਹੋਰੀਂ ਪਾਉਂਦੇ ਰਹੇ ਆ।
ਜੀ।
ਤੇ ਜਦੋਂ ਉਹਨਾਂ ਨੇ ਬਾਜੀ ਬੂਜੀ ਤੇ ਜਾਣਾ, ਉਦੋਂ ਕਹਿ ਕੇ ਜਾਂਦੇ ਰਹੇ ਵੀ ਇਹ ਤੋਂ ਨਹੀਂ ਦੂਜਾ ਵੀ ਦਾਣਾ ਪਾਣੀ ਪਾਉਣਾ ਜਾਂ ਆਪਦਾ ਪੜ੍ਹਾਈ ਵੱਲ ਧਿਆਨ ਰੱਖੇ।
ਜੀ।
ਉਹਨਾਂ ਦਾ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਮੈਨੂੰ ਪੜ੍ਹਾਉਣ ਵਾਸਤੇ।
ਜੀ।
ਤੇ ਵੀ ਜੇ ਇਸ ਕੰਮ 'ਚ ਪੈ ਗਿਆ ਤਾਂ ਫਿਰ ਇਹਨੇ ਪੜ੍ਹਨਾ ਨਹੀਂਗਾ।
ਜੀ।
ਤੇ ਇਸ ਕਰਕੇ ਮੈਨੂੰ ਨਹੀਂ ਸ਼ੌਂਕ ਹੋਇਆ ਗਾ ਬਾਜੀ ਤੇ ਵਗੈਰਾ, ਮੈਂ ਨਹੀਂ ਕਦੇ ਗਿਆ ਸੀਗਾ।
ਕਿੱਥੋਂ ਬਾਬਾ ਜੀ, ਕੋਈ ਕਦੇ ਗੱਲ ਹੋਵੇ, ਨੇੜਤਾ ਕਿਹੜਾ ਖਿਡਾਰੀ ਘਰੇ ਆਉਂਦਾ ਸੀ, ਕਿਹਤੋਂ ਕਬੂਤਰ ਜ਼ਿਆਦਾ ਲੈਣ ਦੇਣ ਕਰਦੇ ਸੀ ਬਾਬਾ ਜੀ?
ਖਿਡਾਰੀ ਤਾਂ ਜੀ ਜਿਹੜੇ, ਚਲੋ ਪਿੰਡ ਵਾਲੇ ਤਾਂ ਹੁਣ ਬਾਈ ਜੀ ਵਰਗੇ ਬੈਠੇ ਹੀ ਆ।
ਜੀ।
ਇਹਨਾਂ ਨਾਲ ਪੂਰਾ ਸੀਗਾ।
ਜੀ।
ਤੇ ਤਾਇਆ ਦਿਆਲਾ ਛੋਟੂ ਸੀ, ਪਿੰਡ ਵਾਲੇ ਇਹ ਸੀਗੇ, ਤਾਇਆ ਸਰਜੀਤ ਸੀਗਾ।
ਜੀ।
ਇਹਨਾਂ ਦਾ ਨਛੱਤਰ ਦਾ ਡੈਡੀ।
ਫਾਦਰ ਸਾਹਿਬ ਜੀ।
ਹਾਂਜੀ।
ਜੀ।
ਤੇ ਬਾਕੀ ਬਾਹਰ ਦੇ ਤਾਂ ਪੂਰੇ ਵੱਡੇ ਖਿਡਾਰੀ ਜਿਹੜੇ ਬਾਦਲ ਕੇ ਦੋਨੇ ਭਰਾ ਜੀ, ਮਨਮੋਹਨ ਸਿੰਘ ਤੇ ਜਸਵੀਰ।
ਜੀ।
ਉਹਨਾਂ ਦਾ ਪੂਰਾ ਹੀ ਆਉਣਾ ਜਾਣਾ ਸੀਗਾ। ਘਰੰਗਣੇ ਵਾਲੇ ਨਿਹੰਗ ਹੋ ਗਏ।
ਕਹਿੰਦੇ ਵੀ ਪੂਰਾ ਮੇਲਾ ਲੱਗਦਾ ਸੀ ਇੱਥੇ ਆ ਕੇ।
ਸੁੱਖਣ ਵਾਲੇ ਭਗਤ ਵਰਗੇ ਵੀ ਆਉਂਦੇ ਸੀ।
ਸੁੱਖਣ ਵਾਲੇ, ਠਾੜ ਦੇ
ਰੋਡੇ ਵਰਗੇ ਸਾਰੇ ਆਉਂਦੇ ਸੀ ਇੱਥੇ।
ਜੀ।
ਤੇ ਉੱਗੜ ਵਰਗੇ ਜੀ, ਜਗੇ ਰਾਮ ਤੀਰਥ ਵਾਲੇ।
ਜੀ, ਜੀ, ਜੀ।
ਇਹ ਸਾਰੇ ਆਉਂਦੇ ਰਹੇ ਜੀ।
ਆਪਣੇ ਘਰੇ ਸਾਰੇ ਆਉਂਦੇ ਸੀ।
ਹਾਂਜੀ, ਹਾਂਜੀ। ਸਾਰਿਆਂ ਨੂੰ ਚਾਹ ਪਾਣੀ ਆਪਾਂ ਫੜਾ ਦਿੰਦੇ ਸੀਗੇ, ਰੋਟੀ ਪਾਣੀ ਫੜਾ ਦਿੰਦੇ ਸੀਗੇ।
ਜੀ।
ਤੇ ਬਾਕੀ ਪਿੰਡ ਵਾਲੇ ਜਿਹੜੇ, ਇਹ ਜਿਵੇਂ ਗੋਲਡੀ ਦੇ ਡੈਡੀ ਸੀਗੇ, ਰੂਪ ਵਰਗੇ।
ਜੀ, ਜੀ, ਜੀ।
ਇਹ ਥੋੜ੍ਹੇ ਜਿਹੇ ਮੈਥੋਂ ਵੱਡੀ ਉਮਰ 'ਚ ਸੀਗੇ ਵੀ ਇਹਨਾਂ ਨੇ ਚਾਹ ਪਾਣੀ, ਰੋਟੀ ਪਾਣੀ ਇਹਨਾਂ ਨੇ ਫੜਾਉਂਦੇ ਰਹਿਣਾ, ਰਹਿੰਦੇ ਸਾਡੇ ਕੋਲ ਹੀ ਆ ਕੇ ਸੀਗੇ, ਜਾਂ ਲੰਘਦੇ ਟੱਪਦੇ ਸਾਡੇ ਕੋਲ ਹੀ ਰਹਿੰਦੇ ਸੀਗੇ।
ਜੀ।
ਮਤਲਬ ਉਹਨਾਂ ਤੋਂ ਬਾਅਦ ਪਰਿਵਾਰ ਨੂੰ ਕਿਸੇ ਨੂੰ ਸ਼ੌਕ ਹੈ ਨਹੀਂ ਸੀ?
ਨਹੀਂ, ਉਹਨਾਂ ਤੋਂ ਬਾਅਦ ਸਾਡੇ ਪਰਿਵਾਰ ਨੂੰ ਨਹੀਂ ਸ਼ੌਕ।
ਕੋਈ ਸ਼ੌਕ ਨਹੀਂ ਸੀ। ਜ਼ਿਆਦਾ ਕੌਣ ਆਉਂਦਾ ਜਾਂਦਾ ਸੀ ਬਾਬਾ ਜੀ ਕੋਲ ਉਹਨਾਂ ਟਾਈਮਾਂ 'ਚ?
ਉਹਨਾਂ ਕੋਲੇ ਤਾਂ ਜੀ ਸਮਝ ਲਓ ਸਾਰਾ ਸਾਲ ਹੀ, ਜਿਵੇਂ ਆਹ 3-4 ਮਹੀਨੇ ਤਾਂ ਬਾਜ਼ੀਆਂ ਦੇ ਹੁੰਦੇ ਹੀ ਹੁੰਦੇ ਸੀਗੇ। ਜੀ। ਤੇ ਇਹਨਾਂ 'ਚ ਤਾਂ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀ ਲੋਕਾਂ ਦਾ, ਪਰ ਸਰਦੀਆਂ 'ਚ ਵੀ ਲੋਕ ਆਉਂਦੇ ਹੀ ਰਹਿੰਦੇ ਸੀ।
ਆਉਂਦੇ ਜਾਂਦੇ। ਹਾਂਜੀ। ਕਹਿੰਦੇ ਵੀ ਖੇਤੀ ਵੀ ਹੱਥੀਂ ਕਰਦੇ ਸੀ ਆਪਦੀ ਉਹ।
ਹਾਂਜੀ। ਤੇ ਘਰ ਦਾ ਕੰਮ ਨਹੀਂ ਸੀ ਕਦੇ ਛੱਡਿਆ ਉਹਨਾਂ ਨੇ। ਖੇਤੀ ਅਸੀਂ ਵਾਹਣ ਹਿੱਸੇ ਤੇ ਲੈ ਕੇ ਵੀ ਉਦੋਂ, ਜਿਵੇਂ ਹੁਣ ਠੇਕੇ ਤੇ ਲੈਂਦੇ ਆ, ਠੇਕੇ ਤੇ ਨਹੀਂ ਸੀ ਲੈਂਦੇ, ਹਿੱਸੇ ਤੇ ਲੈਂਦੇ ਹੁੰਦੇ ਸੀ।
ਹਿੱਸੇ ਤੇ ਲੈਂਦੇ ਸੀ।
ਤੇ ਮਿਹਨਤ ਆਪਦੀ ਪੂਰੀ ਫੁੱਲ ਮਿਹਨਤ ਕਰਦੇ ਰਹੇ, ਪਰ ਇਹ ਨਹੀਂ ਵੀ ਇਕੱਲੇ ਕਬੂਤਰਾਂ ਨੂੰ ਹੀ ਪਹਿਲ ਦਿੱਤੀ, ਘਰ ਦੇ ਕੰਮ ਨੂੰ ਵੀ ਮਤਲਬ ਉਹਨਾਂ ਨੇ ਪੂਰੀ ਮਿਹਨਤ ਕੀਤੀ।
ਜੀ, ਜੀ, ਜੀ। ਸੋ ਜੀ, ਇਹ ਬਾਬਾ ਜੀ ਦਾ ਬੇਟਾ ਹੈ। ਸੋ ਕੁਛ ਬਾਈ ਜੀ, ਤੁਸੀਂ ਸੁਨੇਹਾ ਦੇਣਾ ਚਾਹੋ ਜਿਹੜੇ ਪਿਆਰ ਕਰਦੇ ਉਹਨਾਂ ਨੂੰ, ਹਨਾ, ਬਹੁਤ ਨਿੱਕੇ ਮੁੰਡੇ ਤੋਂ ਲੈ ਕੇ ਨਾ, ਮਤਲਬ ਵੱਡੇ ਬਜ਼ੁਰਗਾਂ ਤੱਕ ਬਾਬਾ ਜੀ ਦੀ ਬਹੁਤ ਕਦਰ ਕਰਦੇ ਆ। ਗੁਰ ਜੰਟਾ, ਹਨਾ, ਜੰਟਾ ਬਰਗਾੜੀ ਇੱਕ ਐਡਾ ਕੁ ਵੱਡਾ ਨਾਂ ਹੈ। ਤੁਸੀਂ ਪਤਾ ਨਹੀਂ ਕੋਈ ਇੰਟਰਵਿਊ ਉਹਨਾਂ ਦੀਆਂ ਵੇਖੀਆਂ, ਨਹੀਂ ਵੇਖੀਆਂ, ਹਨਾ, ਕਿਉਂਕਿ ਸਾਡਾ ਪੇਸ਼ਾ ਕਬੂਤਰਾਂ ਦਾ, ਤੁਹਾਨੂੰ ਸ਼ੌਕ ਨਹੀਂ, ਅਸੀਂ ਜਾਣਦੇ ਕਿ ਉਹਨਾਂ ਦਾ ਕਿੰਨਾ ਕੁ ਵੱਡਾ ਨਾਂ। ਕੋਈ ਮੈਸੇਜ ਦੇਣਾ ਚਾਹੋ ਜਿੰਨੇ ਵੀ ਖਿਡਾਰੀ ਵੀਰ ਆ ਉਹਨਾਂ ਨੂੰ?
ਮੈਸੇਜ ਤਾਂ ਜੀ ਇਹੀ ਆ ਵੀ ਸਾਰੇ ਰਲ ਮਿਲ ਕੇ ਰਹਿਣ। ਆਹ ਕਬੂਤਰਾਂ ਪਿੱਛੇ ਲੜਾਈ ਝਗੜਿਆਂ ਤੋਂ ਜਾਂ ਪਹਿਲਾਂ ਜਿਵੇਂ ਮਤਲਬ ਇੱਕ ਦੂਜੇ ਨਾਲ ਮੋਹ ਪਿਆਰ ਨਾਲ ਰਹਿੰਦੇ ਸੀਗੇ ਸਾਰੇ। ਜੀ। ਤੇ ਕੋਈ ਕਿਸੇ ਨਾਲ ਬੇਈਮਾਨੀ ਨਾ ਕਰੇ, ਕੋਈ ਕਿਸੇ ਦਾ ਨਾਂ ਵਰਤ ਕੇ ਐਵੇਂ ਕਿਸੇ ਨਵੇਂ ਬੰਦੇ ਨਾਲ ਬੇਈਮਾਨੀ ਨਾ ਕਰੇ। ਜੀ। ਸਿਰਫ ਸ਼ੌਂਕ ਦੇ ਤੌਰ ਤੇ ਇਸ ਚੀਜ਼ ਨੂੰ ਲੈਣ ਲੋਕ।
ਜੀ। ਬਾਬਾ ਜੀ ਦੇ ਜਾਣ ਤੋਂ ਬਾਅਦ ਉਵੇਂ ਕੋਈ ਖਿਡਾਰੀ ਸੰਪਰਕ 'ਚ ਆਇਆ ਤੁਹਾਡੇ, ਕਰਦਾ ਰਿਹਾ ਫੋਨ ਫਾਨ, ਮਿਲਣ ਕਦੇ ਆਇਆ ਤੁਹਾਡੇ ਪਰਿਵਾਰ ਨੂੰ ਕਿ ਉਹਨਾਂ ਤੋਂ ਬਾਅਦ ਨਹੀਂ ਆਇਆ?
ਨਹੀਂ, ਉਹਨਾਂ ਦੀ ਮੌਤ ਤੋਂ ਬਾਅਦ ਜਿੰਨਾ ਚਿਰ ਕਬੂਤਰ ਸਾਡੇ ਕੋਲੇ 2 ਕੁ ਮਹੀਨੇ ਤੱਕ ਰਹੇ ਹੋਣਗੇ ਜੀ। ਜੀ। ਤੇ ਬਸ ਉਦੋਂ ਆਉਂਦੇ ਰਹੇ, ਲੈ ਕੇ ਜਾਂਦੇ ਸੀ। ਉਦੋਂ ਆਹ ਟੈਲੀਫੋਨ ਮੋਬਾਈਲਾਂ ਵਾਲਾ ਇੰਨਾ ਜ਼ਮਾਨਾ ਹੈ ਨਹੀਂ ਸੀਗਾ ਜੀ।
ਜੀ, ਜੀ, ਜੀ।
ਤੇ ਉਹ ਜਿਵੇਂ ਜਿਵੇਂ ਕਿਸੇ ਨੂੰ ਇੱਕ ਦੂਜੇ ਨੂੰ ਬਾਜ਼ੀਆਂ ਬੂਜ਼ੀਆਂ ਤੋਂ ਪਤਾ ਲੱਗਦਾ, ਉਵੇਂ ਆ ਕੇ ਮਤਲਬ ਕਬੂਤਰ ਸਾਰੇ
ਮਤਲਬ ਜਦੋਂ ਕਬੂਤਰ ਘਰੋਂ ਸਾਰੇ ਚਲੇ ਗਏ, ਕੋਈ ਖਿਡਾਰੀ ਨਹੀਂ ਆਇਆ ਉਸ ਤੋਂ ਬਾਅਦ ਕੋਈ?
ਬਾਕੀ ਮੈਂ ਸਰਵਿਸ ਕਰਦਾ ਸੀਗਾ। ਜੀ। ਇਸ ਕਰਕੇ ਉਦੋਂ ਮੈਨੂੰ 4.5 ਸਾਲ ਮੇਰੀ ਸਰਵਿਸ ਹੋ ਗਈ ਸੀਗੀ। ਜੀ। 5 ਸਾਲ ਦੇ ਲਗਭਗ ਹੋ ਗਈ ਸੀ ਮੇਰੀ। ਜੀ। ਤੇ ਮੈਂ ਵਾਪਸ ਜਾਣਾ ਸੀਗਾ, ਇਸ ਕਰਕੇ ਘਰੇ ਫਿਰ ਬੁੜ੍ਹੀਆਂ ਕਰਕੇ ਕੋਈ ਆਇਆ ਗਿਆ ਨਹੀਂ। ਜੀ। ਕਿਉਂ ਮੈਂ ਤਾਂ ਫਿਰ ਵਾਪਸ ਜਾਣਾ ਸੀਗਾ ਆਪਣੀ ਨੌਕਰੀ ਤੇ।
ਜੀ। ਹਾਂਜੀ। ਸੋ ਦੋਸਤੋ, ਇਹ ਆਪਣੇ ਬਾਈ ਰਾਜਾ ਨਾਲ ਗੱਲਬਾਤ ਹੋਈ ਹੈ। ਸੋ ਅਗਲੀ ਗੱਲਬਾਤ ਆਪਾਂ ਕਰਦੇ ਹਾਂ ਅਗਲੀ ਵੀਡੀਓ।